ਹਾਂਜੀ ਦੋਸਤੋ, ਕੀ ਹਾਲ ਚਾਲ ਹੈ ਜੀ? ਦੋਸਤੋ, ਸਾਡਾ ਜਿਹੜਾ ਅੱਜ ਦਾ ਟੂਰ ਸੀਗਾ, ਇਹ ਸੀਗਾ ਹੇਮਕੁੰਟ ਸਾਹਿਬ ਦਾ ਤੇ ਅਸੀਂ ਦੋਨੋਂ ਜਣੇ ਬਾਈਕ ਦੇ ਉੱਤੇ ਨਿਕਲੇ, ਮੇਰੇ ਨਾਲ ਮੇਰਾ ਦੋਸਤ ਸੰਜੂ। ਉਸ ਤੋਂ ਬਾਅਦ ਅਸੀਂ ਪੁੱਜ ਗਏ ਜੀ ਅੰਬਾਲਾ ਸਿਟੀ ਦੇ ਕੋਲ ਤੇ ਸਾਨੂੰ ਰਸਤੇ ਦੇ ਵਿੱਚ ਸ਼ਿਵ ਸ਼ੰਕਰ ਭੋਲੇ ਭੰਡਾਰੀ ਜੀ ਦੀ ਇਹ ਮੂਰਤੀ ਸਾਨੂੰ ਦੂਰ ਤੋਂ ਹੀ ਜਾਣੀ ਕਿ ਦਿਸੀ ਸੀ ਤੇ ਮੈਂ ਉੱਥੇ ਮੋਟਰਸਾਈਕਲ ਰੋਕਿਆ ਤੇ ਰੁਕ ਕੇ ਥੋੜ੍ਹੀ ਜਿਹੀ ਵੀਡੀਓ ਬਣਾਈ, ਫੋਟੋਆਂ ਖਿੱਚੀਆਂ ਦੋ ਚਾਰ ਤੇ ਉਸ ਤੋਂ ਬਾਅਦ ਅਸੀਂ ਵੀਡੀਓ ਬਣਾਉਂਦੇ ਬਣਾਉਂਦੇ ਥੋੜ੍ਹਾ ਜਿਹਾ ਅੱਗੇ ਤੁਰ ਪਏ ਤੇ ਅੱਗੇ ਦੀ ਮੰਜ਼ਿਲ ਵੱਲ ਨੂੰ ਵਧਣਾ ਸ਼ੁਰੂ ਹੋ ਗਏ। ਤੇ ਉਸ ਤੋਂ ਬਾਅਦ ਅਸੀਂ ਜਿੱਥੇ ਜਿੱਥੇ ਰੁਕੇ, ਜਿੱਥੇ ਜਿੱਥੇ ਅਸੀਂ ਗਏ, ਉਹ ਸਾਰੀਆਂ ਥਾਵਾਂ ਤੁਹਾਨੂੰ ਦਿਖਾਵਾਂਗੇ। ਸਾਡੇ ਪੇਜ ਨਾਲ ਜੁੜੇ ਰਹੋ ਤੇ ਜਿਨ੍ਹਾਂ ਨੇ ਸਾਡਾ ਪੇਜ ਫੋਲੋ ਨਹੀਂ ਕੀਤਾ, ਉਹ ਫੋਲੋ ਵੀ ਕਰ ਲਿਓ ਤੇ ਜਿਨ੍ਹਾਂ ਨੇ ਸਾਡਾ YouTube channel ਹੈ, ਉਹਦੇ ਉੱਤੇ ਵੀ ਇਹ ਵੀਡੀਓ ਪਾਈ ਜਾਵੇਗੀ, ਉਹਨੂੰ ਵੀ ਸਬਸਕ੍ਰਾਈਬ ਜ਼ਰੂਰ ਕਰਿਓ। ਤੇ ਸਾਡੀਆਂ ਜਿਹੜੀਆਂ ਵੀਡੀਓ ਹੁੰਦੀਆਂ, ਧਾਰਮਿਕ ਹੁੰਦੀਆਂ ਜਾਂ ਫਿਰ ਸੱਭਿਆਚਾਰਕ ਹੁੰਦੀਆਂ, ਉਹਨਾਂ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਆ ਕਰੋ ਜੀ। ਤੇ ਆਪਾਂ ਹੁਣ ਤੁਹਾਨੂੰ ਉਹ ਚੀਜ਼ਾਂ ਦਿਖਾਵਾਂਗੇ ਜਿੱਥੇ ਜਿੱਥੇ ਅਸੀਂ ਗਏ। ਤੇ ਇਸ ਤੋਂ ਬਾਅਦ ਅਸੀਂ ਪੁੱਜ ਗਏ ਸੀਗੇ ਰੁੜਕੀ। ਰੁੜਕੀ ਦੇ ਕੋਲ ਪੈਂਦੀ ਹੈ ਜੀ ਕਲੀਅਰ ਸ਼ਰੀਫ, ਜੋ ਕਿ ਆਪਣਾ ਮੁਸਲਿਮ ਭਾਈਚਾਰੇ ਦੀ ਜਿਹੜੀ ਬਹੁਤ ਮੰਨੀ ਪਰਮੰਨੀ ਵੱਡੀ ਦਰਗਾਹ ਹੈ। ਤੇ ਇੱਥੇ ਵੀਰਵਾਰ ਦਾ ਜਿਹੜਾ ਦਿਨ ਸੀਗਾ ਤੇ ਅਸੀਂ ਪੁੱਜੇ। ਕਾਫੀ ਜਿਹੜਾ ਰਸ਼ ਸੀਗਾ ਇੱਥੇ, ਪੈਰ ਰੱਖਣ ਨੂੰ ਜਿਹੜੀ ਅੰਦਰ ਦਰਗਾਹ ਦੇ ਵਿੱਚ ਜਗ੍ਹਾ ਨਹੀਂ ਸੀਗੀ, ਕਾਫੀ ਲੰਬੀਆਂ ਲੰਬੀਆਂ ਲਾਈਨਾਂ ਲੱਗੀਆਂ ਹੋਈਆਂ ਸੀਗੀਆਂ। ਤੇ ਸਾਨੂੰ ਵੀ ਚਲੋ ਕਿਸਮਤ ਦੇ ਨਾਲ ਮੰਨ ਲਓ ਜਾਂ ਭਾਗਾਂ ਦੇ ਵਿੱਚ ਸੀਗਾ, ਉੱਦਾਂ ਤਾਂ ਕਦੇ ਅਸੀਂ ਸੋਚਿਆ ਨਹੀਂ ਸੀਗੀ। ਇਹ ਮੇਰੇ ਨਾਲ ਸੰਜੂ ਸੀਗਾ, ਕਹਿੰਦਾ ਵੀ ਜਾਣਾ ਹੈ, ਇਹ ਮੁਸਲਿਮ ਭਾਈਚਾਰੇ ਨਾਲ ਸੰਬੰਧਿਤ ਹੈ ਮੇਰਾ ਵੀਰ। ਤੇ ਅਸੀਂ ਦੋਨੇ ਜਣੇ ਇੱਥੇ ਗਏ ਤੇ ਉੱਥੇ ਅਸੀਂ ਗੱਲਬਾਤ ਕੀਤੀ ਇੱਥੋਂ ਦੇ ਇਤਿਹਾਸ ਪੁੱਛਣ ਬਾਰੇ। ਉੱਦਾਂ ਫਿਰ ਮੈਂ ਆ ਕੇ ਘਰ YouTube 'ਤੇ ਵੀ ਇਤਿਹਾਸ ਇੱਥੇ ਦਾ ਦੇਖਿਆ ਤੇ ਉੱਥੇ ਮੈਨੂੰ ਜ਼ਿਆਦਾਤਰ ਲੋਕਾਂ ਨੇ ਦੱਸਿਆ ਕਿ ਜਿਨ੍ਹਾਂ ਨੂੰ ਕੋਈ ਕੀਤਾ ਕਰਾਇਆ ਹੁੰਦਾ ਜਾਂ ਕੁਛ ਖਿਲਾਇਆ ਪਿਲਾਇਆ ਹੁੰਦਾ, ਇਹ ਜ਼ਿਆਦਾਤਰ ਲੋਕਾਂ ਦਾ ਇਲਾਜ ਇੱਥੇ ਫ੍ਰੀ ਕੀਤਾ ਜਾਂਦਾ ਹੈ। ਤੇ ਅਸੀਂ ਆਹ ਦੇਖੋ, ਤੁਸੀਂ ਦੇਖ ਸਕਦੇ ਹੋ ਕਿ ਜਿਹੜੀਆਂ ਕਤਾਰਾਂ ਕਾਫੀ ਲੰਬੀਆਂ ਲੰਬੀਆਂ ਲੱਗੀਆਂ ਹੋਈਆਂ ਸੀਗੀਆਂ। ਰਾਤ ਦੇ ਤਕਰੀਬਨ 8 ਵੱਜ ਚੁੱਕੇ ਸੀਗੇ। 8:15 ਵਜੇ ਤੋਂ ਬਾਅਦ ਜਿਹੜੇ ਦਰਗਾਹ ਦੇ ਗੇਟ ਆ ਉਹ ਖੋਲ੍ਹੇ ਗਏ ਤੇ ਉਸ ਤੋਂ ਬਾਅਦ ਅਸੀਂ ਦਰਸ਼ਨ ਜਿਹੜੇ ਕੀਤੇ ਅੰਦਰ ਦਰਗਾਹ ਦੇ ਤੇ ਕਾਫੀ ਜਿਹੜਾ ਮਨ ਨੂੰ ਸਕੂਨ ਮਿਲਿਆ। ਤੇ ਆਹ ਜਿਹੜੀ ਦਰਗਾਹ ਦੀ ਆਲੇ ਦੁਆਲੇ ਕੰਧ ਹੈ ਜੀ, ਕੰਧ ਦੇ ਨਾਲ ਜਿਹੜੇ ਬੰਦੇ ਆਪਣਾ ਸਿਰ ਜੋੜ ਕੇ ਬੈਠਦੇ ਆ, ਜਿਨ੍ਹਾਂ ਨੂੰ ਕੋਈ ਓਪਰੀ ਹਵਾ ਜਾਂ ਸ਼ੈ ਹੁੰਦੀ ਆ, ਉਹ ਕੰਧ ਦੇ ਨਾਲ, ਉਹਨਾਂ ਨੇ ਦੱਸਣ ਦੇ ਮੁਤਾਬਕ ਮੈਂ ਤੁਹਾਨੂੰ ਦੱਸ ਰਿਹਾ ਕਿ ਉਹ ਕੰਧ ਦੇ ਨਾਲ ਸਿਰ ਲਾ ਕੇ ਬੈਠ ਜਾਂਦੇ ਆ ਤੇ ਜੋ ਵੀ ਹਰਕਤ ਹੁੰਦੀ ਆ, ਉਹ ਆਪਣੇ ਆਪ ਸ਼ੁਰੂ ਹੋ ਜਾਂਦੀ ਆ ਸਰੀਰ ਦੇ ਵਿੱਚ। ਕਈ ਬੰਦੇ ਮੈਂ ਦੇਖਿਆ, ਅਸੀਂ ਵੀਡੀਓ ਸ਼ੂਟ ਨਹੀਂ ਕੀਤੀ, ਕੰਧ ਦੇ ਨਾਲ ਸਿਰ ਵੀ ਮਾਰ ਰਹੇ ਸੀਗੇ, ਇੱਦਾਂ ਦਾ ਦ੍ਰਿਸ਼ ਸੀਗੇ। ਤੇ ਅੰਦਰ ਦੇ ਜਿਹੜੇ ਤੁਹਾਨੂੰ ਦਰਸ਼ਨ ਆਪਾਂ ਦਰਗਾਹ ਦੇ ਕਰਾ ਰਹੇ ਹਾਂ, ਸੋ ਸਾਰੇ ਮੇਰੇ ਵੀਰ ਦਰਸ਼ਨ ਕਰ ਸਕਦੇ ਹੋ। ਤੇ ਕਾਫੀ ਜਿਹੜੀ ਸੁੰਦਰ ਅੰਦਰੋਂ ਬਣਾਈ ਹੋਈ ਆ। ਤੇ ਅਸੀਂ ਮੱਥਾ ਟੇਕ ਕੇ ਬਾਹਰ ਆ ਗਏ। ਬਾਹਰ ਆ ਕੇ ਜਿਹੜਾ ਸਾਨੂੰ ਤਕਰੀਬਨ 9, 9:30 ਵੱਜ ਚੁੱਕੇ ਸੀਗੇ ਇੱਥੇ। ਤੇ ਪੂਰਾ ਅਸੀਂ ਆਨੰਦ ਮਾਣਿਆ, ਦਰਸ਼ਨ ਕੀਤੇ ਵਧੀਆ ਢੰਗ ਦੇ ਨਾਲ। ਰਸ਼ ਜਿਹੜਾ ਕਾਫੀ ਸੀਗਾ। ਤੇ ਇਹ ਖੂਹ ਹੈ ਜੀ, ਇਸ ਖੂਹ ਦਾ ਜਿਹੜਾ ਪਾਣੀ ਆ, ਲੋਕ ਘਰਾਂ ਨੂੰ ਨਾਲ ਲੈ ਕੇ ਜਾਂਦੇ ਆ, ਬੋਤਲਾਂ ਭਰ ਕੇ, ਕੈਨੀਆਂ ਭਰ ਕੇ। ਇਹ ਕੋਈ ਇਤਿਹਾਸਕ ਖੂਹ ਹੈ ਇੱਥੇ ਦਾ ਪੁਰਾਣਾ। ਤੇ ਅਸੀਂ ਵੀ ਚਲੋ ਅਸੀਂ ਇੱਥੇ ਪਾਣੀ ਪੀਤਾ ਤੇ ਪਾਣੀ ਪੀ ਕੇ ਉਸ ਤੋਂ ਬਾਅਦ ਆ ਗਏ ਅਸੀਂ ਬਾਜ਼ਾਰ ਦੇ ਵਿੱਚ। ਬਾਜ਼ਾਰ ਦੇ ਵਿੱਚ ਜੋ ਸਾਨੂੰ ਚੀਜ਼ਾਂ ਚਾਹੀਦੀਆਂ ਸੀਗੀਆਂ, ਇੱਕ ਦੋ ਚੀਜ਼ਾਂ ਅਸੀਂ ਭੁੱਲ ਗਏ ਸੀਗੇ ਘਰਾਂ, ਤੇ ਉਹ ਖਰੀਦੀਆਂ। ਉਸ ਤੋਂ ਬਾਅਦ ਅਸੀਂ ਆਪਣੇ ਬੂਟ ਜਮ੍ਹਾਂ ਕਰਾਏ ਹੋਏ ਸੀਗੇ, ਬੂਟ ਛੁਡਵਾਏ। ਉਸ ਤੋਂ ਬਾਅਦ ਆਪਣਾ ਕਿੱਟ ਜਮ੍ਹਾਂ ਸੀ ਕਰਾਈ ਹੋਈ, ਇੱਕ ਹੈਲਮਟ ਸੀਗਾ ਤੇ ਉਹ ਹੈਲਮਟ ਲਿਆ। ਉਸ ਤੋਂ ਬਾਅਦ ਆਪਾਂ ਬਾਜ਼ਾਰ ਦੇ ਵਿੱਚੋਂ ਦੀ ਹੁੰਦੇ ਹੋਏ ਪਾਰਕਿੰਗ ਵਾਲੀ ਸਾਈਡ ਨੂੰ ਵੱਧਦੇ ਗਏ। ਉੱਥੋਂ ਆਪਣੀ ਬਾਈਕ ਛੁਡਵਾਈ ਉਹਨਾਂ ਤੋਂ। ਤੇ ਉਸ ਤੋਂ ਬਾਅਦ ਅਸੀਂ ਸਾਡਾ ਜਿਹੜਾ ਅਗਲਾ ਟਾਰਗੇਟ ਸੀਗਾ ਹਰਿਦੁਆਰ, ਤੇ ਹਰਿਦੁਆਰ ਪਹੁੰਚੇ ਅਸੀਂ। ਉਸ ਤੋਂ ਬਾਅਦ ਤੁਹਾਨੂੰ ਦਿਖਾਵਾਂਗੇ ਵੀ ਹਰਿਦੁਆਰ ਕਿੰਨੇ ਵਜੇ ਪੁੱਜੇ। ਇੱਥੇ ਅਸੀਂ ਸਾਨੂੰ 10 ਵੱਜ ਚੁੱਕੇ ਸੀਗੇ ਕਲੀਅਰ ਸ਼ਰੀਫ ਦੇ ਵਿੱਚ ਹੀ ਘੁੰਮਦਿਆਂ ਨੂੰ। ਤੇ ਹਰਿਦੁਆਰ ਦੇ ਵੀ ਤੁਹਾਨੂੰ ਦਰਸ਼ਨ ਕਰਾਉਂਦੇ ਹਾਂ ਤੇ ਜੁੜੇ ਰਹੋ ਸਾਡੇ ਨਾਲ। ਤੇ ਸਾਰਾ ਜਿਹੜਾ ਟ੍ਰਿਪ ਹੈ ਕਿੰਨੇ ਦਿਨ ਦਾ ਸੀਗਾ, ਉਹ ਸਾਰੇ ਤੁਹਾਨੂੰ ਦਰਸ਼ਨ ਕਰਾਵਾਂਗੇ ਜੀ। ਓਕੇ ਜੀ, ਬਾਏ। ਫੋਲੋ ਜ਼ਰੂਰ ਕਰਿਓ ਜੀ।